Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਲਈ ਇੰਮੀਗ੍ਰੇਸ਼ਨ ਨਰਮ ਹੋ ਚੁੱਕੀ ਹੈ, ਜਿੱਥੇ ਪੰਜ ਲੱਖ ਨੂੰ ਪਾਰ ਕਰਨ ਵਾਸਤੇ ਅਜੇ ਵੀ ਟਰੈਕ ਤੇ ਹੈ। ਕੈਨੇਡਾ ਵਿੱਚ ਲਗਾਤਾਰ ਦੋ ਮਹੀਨਿਆਂ ਦੇ ਵਾਧੇ ਇੰਮੀਗ੍ਰੇਸ਼ਨ ਤੋਂ ਬਾਅਦ ਜੂਨ ਵਿੱਚ ਨਵੇਂ ਸਥਾਈ ਨਿਵਾਸੀਆਂ ਦੀ ਆਮਦ ਦੀ ਸੰਖਿਆ ਵਿੱਚ ਮਾਮੂਲੀ ਜਿੱਥੇ ਕਮੀ ਦੇਖਣ ਨੂੰ ਮਿਲੀ ਹੈ, ਉੱਥੇ ਹੀ ਇਮੀਗ੍ਰੇਸ਼ਨ ਰਿਫਿਊਜੀ ਸਿਟੀਜ਼ਨਸ਼ਿਪ ਕੈਨੇਡਾ ਦੇ ਤਾਜ਼ੇ ਅੰਕੜਿਆਂ ਦੇ ਅਨੁਸਾਰ ਦੇਸ਼ ਨੇ ਜੂਨ ਵਿੱਚ ਚੁਤਾਲੀ ਹਜ਼ਾਰ ਪੰਜ ਸੌ ਚਾਲੀ ਜੋ ਨਵੇਂ ਸਥਾਈ ਨਿਵਾਸੀਆਂ ਦਾ ਕੈਨੇਡਾ ਵਿੱਚ ਸਵਾਗਤ ਕੀਤਾ ਤੇ ਮਈ ਦੇ ਅੰਕੜਿਆਂ ਤੋਂ ਜਿੱਥੇ ਚਾਰ ਪੁਆਇੰਟ ਨੌ ਪ੍ਰਤੀਸ਼ਤ ਇਹ ਘੱਟ ਹੈ। ਇਸ ਗਿਰਾਵਟ ਦੇ ਬਾਵਜੂਦ canada immigration ਨੇ ਰਿਕਾਰਡ ਤੋੜਨ ਵਾਲੇ ਨਵੇਂ ਟਰੈਕ ਜਿੱਥੇ ਬਣਾਏ ਨੇ ਤੇ ਅਨੁਮਾਨ ਕੀਤਾ ਜਾ ਰਿਹਾ ਤੇ ਸੰਕੇਤ ਮਿਲ ਰਿਹਾ ਕਿ ਦੋ ਹਜ਼ਾਰ ਚੌਵੀ ਲਈ ਆਪਣੇ ਨਵੇਂ ਟੀਚੇ ਨੂੰ ਪਾਰ ਵੀ ਕਰ ਸਕਦਾ ਹੈ।
ਜੂਨ ਦਾ ਚੁਤਾਲੀ ਹਜ਼ਾਰ ਪੰਜ ਸੌ ਚਾਲੀ ਨਵੇਂ ਸਥਾਈ ਨਿਵਾਸੀਆਂ ਦੀ ਗਿਰਾਵਟ, ਜਦੋਂ ਕਿ ਧਿਆਨ ਦੇਣ ਯੋਗ ਸਾਲ ਦੇ ਸਮੁੱਚੇ ਸਕਾਰਾਤਮਕ ਚਾਲ ਨੂੰ ਬਹੁਤ ਜ਼ਿਆਦਾ ਨਹੀਂ ਬਦਲਦਾ। ਜੇਕਰ ਮੌਜੂਦਾ ਰੁਝਾਨ ਜਾਰੀ ਰਹਿੰਦਾ ਤਾਂ ਕੈਨੇਡਾ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਲਗਭਗ ਪੰਜ ਲੱਖ ਗਿਆਰਾਂ ਹਜ਼ਾਰ ਚਾਰ ਸੌ ਦਸ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰ ਸਕਦਾ ਹੈ। ਇਹ ਦੋ ਹਜ਼ਾਰ ਤੇਈ ਅਤੇ ਚਾਰ ਲੱਖ ਇਕਹੱਤਰ ਹਜ਼ਾਰ ਅੱਠ ਸੌ ਪੰਦਰਾਂ ਨਵੇਂ ਸਥਾਈ ਨਿਵਾਸੀਆਂ ਦੇ ਮੁਕਾਬਲੇ ਅੱਠ ਪੁਆਇੰਟ ਚਾਰ ਪਰਸੈਂਟ ਵਾਧੇ ਨੂੰ ਦਰਸਾਉਂਦਾ, ਜੋ ਕਿ ਕੈਨੇਡੀਅਨ ਇਮੀਗ੍ਰੇਸ਼ਨ ਲਈ ਪਹਿਲਾਂ ਹੀ ਇੱਕ ਰਿਕਾਰਡ ਤੋੜ ਸਾਲ ਸੀ। ਇਸ ਤੋਂ ਇਲਾਵਾ ਅਨੁਮਾਨਿਤ ਪੰਜ ਲੱਖ ਗਿਆਰਾਂ ਹਜ਼ਾਰ ਚਾਰ ਸੌ ਦਸ ਨਵੇਂ ਸਥਾਈ ਨਿਵਾਸੀ ਦੋ ਹਜ਼ਾਰ ਚੌਵੀ ਲਈ ਸਰਕਾਰ ਦੇ ਚਾਰ ਲੱਖ ਪਚਾਸੀ ਹਜ਼ਾਰ ਦੇ ਟੀਚੇ ਨੂੰ ਪਾਰ ਕਰਨਗੇ, ਜਿਵੇਂ ਕਿ ਦੋ ਹਜ਼ਾਰ ਚੌਵੀ ਦੇ ਛੱਬੀ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਹੈ। ਇਮੀਗ੍ਰੇਸ਼ਨ ਦਾ ਇਹ ਪੱਧਰ ਦੋ ਹਜ਼ਾਰ ਪੱਚੀ ਅਤੇ ਦੋ ਹਜ਼ਾਰ ਛੱਬੀ ਦੋਵਾਂ ਲਈ ਨਿਰਧਾਰਤ ਪੰਜ ਲੱਖ ਨਵੇਂ ਸਥਾਈ ਨਿਵਾਸੀਆਂ ਦੇ ਟੀਚੇ ਤੋਂ ਵੀ ਵੱਧ ਜਾਵੇਗਾ। ਹਾਲਾਂਕਿ ਇਹ ਨੋਟ ਜ਼ਰੂਰੀ ਕਿ ਮੌਸਮੀ ਪੈਟਰਨ, ਗਲੋਬਲ ਇਵੈਂਟ ਅਤੇ ਨਵੀਂ ਤਬਦੀਲੀਆਂ ਸਮੇਤ ਕਈ ਕਾਰਕਾਂ ਦੇ ਕਾਰਨ ਮਹੀਨਾਵਾਰ ਇਮੀਗ੍ਰੇਸ਼ਨ ਨੰਬਰ ਮਹੱਤਵਪੂਰਨ ਤੌਰ ਤੇ ਬਦਲ ਸਕਦੇ ਨੇ। ਤੇ ਉੱਥੇ ਦੱਸ ਦਈਏ ਕਿ ਸਾਲ ਦੇ ਸ਼ੁਰੂ ਵਿੱਚ ਹੌਲੀ ਸ਼ੁਰੂਆਤ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਲਈ ਨਵੇਂ ਸਥਾਈ ਨਿਵਾਸੀਆਂ ਦੀ ਕੁੱਲ ਸੰਖਿਆ ਦੋ ਲੱਖ ਪਚਵੰਜਾ ਹਜ਼ਾਰ ਸੱਤ ਸੌ ਛੱਡ ਦਿੱਤੀ, ਜੋ ਕਿ ਦੋ ਹਜ਼ਾਰ ਤੇਈ ਵਿੱਚ ਉਸੇ ਸਮੇਂ ਦੌਰਾਨ ਦਰਜ ਕੀਤੇ ਗਏ ਦੋ ਲੱਖ ਤਰੇਹਠ ਹਜ਼ਾਰ ਚਾਰ ਸੌ ਵੀਹ ਨਾਲੋਂ ਦੋ ਪੁਆਇੰਟ ਨੌ ਪਰਸੈਂਟ ਘੱਟ ਹੈ। ਅੰਟਾਰੀਓ ਕੈਨੇਡਾ ਦਾ ਸਭ ਤੋਂ ਵੱਧ ਆਬਾਦੀ ਵਾਲਾ ਸੂਬਾ ਨਵੇਂ ਪ੍ਰਵਾਸੀਆਂ ਲਈ ਚੋਟੀ ਦਾ ਸਥਾਨ ਬਣਿਆ ਹੋਇਆ ਹੈ। ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਵਿੱਚ ਇੱਕ ਲੱਖ ਛੇ ਹਜ਼ਾਰ ਪੰਜ ਸੌ ਨਵੇਂ ਸਥਾਈ ਨਿਵਾਸੀਆਂ ਨੇ ਅੰਟਾਰੀਓ ਵਿੱਚ ਸੈਟਲ ਹੋਣ ਦੀ ਚੋਣ ਕੀਤੀ, ਜੋ ਕਿ ਉਸ ਸਮੇਂ ਦੌਰਾਨ ਦੇਸ਼ ਵਿੱਚ ਆਉਣ ਵਾਲੇ ਸਾਰੇ ਨਵੇਂ ਲੋਕਾਂ ਦਾ ਇਕਤਾਲੀ ਪੁਆਇੰਟ ਛੇ ਪਰਸੈਂਟ ਤੋਂ ਵੱਧ ਹੈ।
ਪ੍ਰਾਂਤ ਦੀ ਪ੍ਰਸਿੱਧੀ ਇਸ ਦੀ ਮਜ਼ਬੂਤ ਆਰਥਿਕਤਾ, ਵਿਭਿੰਨਤਾ, ਨੌਕਰੀਆਂ ਦੇ ਮੌਕੇ, ਚੰਗੀ ਤਰ੍ਹਾਂ ਸਥਾਪਿਤ ਇਮੀਗ੍ਰੇਸ਼ਨ ਪ੍ਰੋਗਰਾਮਾਂ ਕਾਰਨ ਹੋ ਸਕੀ ਤੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਲਈ ਅੰਟਾਰੀਓ ਦੀ ਸਫਲਤਾ ਨੂੰ ਵੱਖ-ਵੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੁਆਰਾ ਸਮਰਥਨ ਪ੍ਰਾਪਤ ਹੋਇਆ, ਜਿਸ ਵਿੱਚ ਅੰਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ, ਕੈਨੇਡੀਅਨ ਐਕਸਪੀਰੀਅੰਸ ਕਲਾਸ ਅਤੇ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਸ਼ਾਮਲ ਸਨ। ਇਹਨਾਂ ਪ੍ਰੋਗਰਾਮਾਂ ਨੇ ਹੋਰਾਂ ਦੇ ਨਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੌਰਾਨ ਅੰਟਾਰੀਓ ਵਿੱਚ ਛਪੰਜਾ ਹਜ਼ਾਰ ਇੱਕ ਸੌ ਪਚਵੰਜਾ ਨਵੇਂ ਸਥਾਈ ਨਿਵਾਸੀਆਂ ਨੂੰ ਆਉਣ ਦੀ ਸਹੂਲਤ ਦਿੱਤੀ, ਜੋ ਕਿ ਸੂਬੇ ਦੇ ਸਾਰੇ ਨਵੇਂ ਸਥਾਈ ਨਿਵਾਸੀਆਂ ਨੇ ਲਗਭਗ ਬਵੰਜਾ ਪੁਆਇੰਟ ਸੱਤ ਦੀ ਨੁਮਾਇੰਦਗੀ ਕੀਤੀ। ਆਰਥਿਕ ਪ੍ਰਵਾਸੀਆਂ ਤੋਂ ਇਲਾਵਾ ਅੰਟਾਰੀਓ ਨੇ ਜਨਵਰੀ ਤੋਂ ਜੂਨ ਤੱਕ ਪੱਚੀ ਹਜ਼ਾਰ ਛੇ ਸੌ ਦਸ ਨਵੇਂ ਸਥਾਈ ਨਿਵਾਸੀਆਂ ਦਾ ਪਰਿਵਾਰਕ ਸਪਾਂਸਰਸ਼ਿਪ ਰਾਹੀਂ ਅਤੇ ਉੱਨੀ ਹਜ਼ਾਰ ਸੱਤ ਸੌ ਪਚਵੰਜਾ ਦਾ ਕੈਨੇਡਾ ਦੇ ਸ਼ਰਨਾਰਥੀ ਅਤੇ ਸੁਰੱਖਿਆ ਵਿਅਕਤੀ ਦੇ ਪ੍ਰੋਗਰਾਮ ਰਾਹੀਂ ਸਵਾਗਤ ਕੀਤਾ। ਜਦੋਂ ਕਿ ਅੰਟਾਰੀਓ ਮੋਹਰੀ ਟਿਕਾਣਾ ਬਣਿਆ, ਦੂਜੇ ਸੂਬਿਆਂ ਅਤੇ ਪ੍ਰਦੇਸ਼ਾਂ ਨੇ ਵੀ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਦੌਰਾਨ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਇੱਥੇ ਸੰਖਿਆ ਦਾ ਬ੍ਰੇਕਡਾਊਨ ਹੈ। ਨਵੇਂ ਦੀ ਪ੍ਰਾਂਤ ਸੰਖਿਆ ਸਥਾਈ ਨਿਵਾਸੀ ਅੰਟਾਰੀਓ ਦੇ ਵਿੱਚ ਇੱਕ ਲੱਖ ਛੇ ਹਜ਼ਾਰ ਪੰਜ ਸੌ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚੌਂਤੀ ਹਜ਼ਾਰ ਪੰਜ ਸੌ ਤੀਹ, ਅਲਬਰਟਾ ਚੌਂਤੀ ਹਜ਼ਾਰ ਤਿੰਨ ਸੌ ਪਚੱਤਰ, ਕਿਊਬਕ 'ਚ ਤੀਹ ਹਜ਼ਾਰ ਤਿੰਨ ਸੌ ਪੰਦਰਾਂ, ਮੈਨੀਟੋਬਾ 'ਚ ਤੇਰਾਂ ਹਜ਼ਾਰ ਚਾਰ ਸੌ ਵੀਹ, ਸਸਕੈਚੁਅਨ 'ਚ ਤੇਰਾਂ ਹਜ਼ਾਰ ਪੰਦਰਾਂ, ਨਿਊ ਬ੍ਰੰਜ਼ਵਿਕ 'ਚ ਅੱਠ ਹਜ਼ਾਰ ਅੱਠ ਸੌ ਨੱਬੇ, ਨੋਵਾ ਸਕੋਸ਼ੀਆ 'ਚ ਅੱਠ ਹਜ਼ਾਰ ਤਿੰਨ ਸੌ ਤੀਹ, ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਵਿੱਚ ਤਿੰਨ ਹਜ਼ਾਰ ਵੀਹ, ਪ੍ਰਿੰਸ ਐਡਵਰਡ ਆਈਲੈਂਡ 'ਚ ਦੋ ਹਜ਼ਾਰ ਚਾਰ ਸੌ ਪਚਾਨਵੇਂ, ਯੂਕੌਨ ਵਿੱਚ ਪੰਜ ਸੌ ਪੈਂਤੀ, ਉੱਤਰ ਪੱਛਮੀ ਪ੍ਰਦੇਸ਼ 'ਚ ਦੋ ਸੌ ਤੀਹ, ਨਾਨਾਵਤ 'ਚ ਪੱਚੀ ਤੇ ਸੂਬਾ ਜਾਂ ਹੋਰ ਖੇਤਰ ਨਹੀਂ ਦੱਸੇ ਗਏ ਵੀਹ ਤੇ ਕੁੱਲ ਦੋ ਲੱਖ ਪਚਵੰਜਾ ਹਜ਼ਾਰ ਸੱਤ ਸੌ। ਇਹਨਾਂ ਪ੍ਰਾਂਤਾਂ ਤੇ ਪ੍ਰਦੇਸ਼ਾਂ ਵਿੱਚੋਂ ਸਿਰਫ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ, ਕਿਊਬਕ ਅਤੇ ਓਨਟਾਰੀਓ ਵਿੱਚ ਜੂਨ ਵਿੱਚ ਮਹੀਨਾਵਾਰ ਇਮੀਗ੍ਰੇਸ਼ਨ ਦੇ ਅੰਦਰ ਵਾਧਾ ਹੋਇਆ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਵਿੱਚ ਨਵੇਂ ਸਥਾਈ ਨਿਵਾਸੀਆਂ ਵਿੱਚ ਤਿੰਨ ਪੁਆਇੰਟ ਸੱਤ ਪਰਸੈਂਟ ਵਾਧਾ ਹੋਇਆ, ਕਿਊਬਕ 'ਚ ਦੋ ਪੁਆਇੰਟ ਚਾਰ ਪਰਸੈਂਟ ਵਾਧਾ ਦੇਖਣ ਨੂੰ ਮਿਲਿਆ ਅਤੇ ਓਨਟਾਰੀਓ ਵਿੱਚ ਜ਼ੀਰੋ ਪੁਆਇੰਟ ਇੱਕ ਦਾ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ। ਤੇ ਉੱਥੇ ਦੱਸ ਦਈਏ ਕਿ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਕੈਨੇਡਾ ਦਾ ਸਭ ਤੋਂ ਪੂਰਬ ਸੂਬਾ ਪ੍ਰਵਾਸੀਆਂ ਵਿੱਚ ਚੁੱਪਚਾਪ ਪ੍ਰਸਿੱਧੀ ਪ੍ਰਾਪਤ ਕਰ ਗਿਆ। ਜੂਨ ਵਿੱਚ ਪ੍ਰਾਂਤ ਦੇ ਅੰਦਰ ਨਵੇਂ ਸਥਾਈ ਨਿਵਾਸੀਆਂ ਦੇ ਅੰਦਰ ਤਿੰਨ ਪੁਆਇੰਟ ਸੱਤ ਪਰਸੈਂਟ ਵਾਧਾ ਹੋਇਆ, ਜਿਸ ਨਾਲ ਸਾਲ ਦੇ ਪਹਿਲੇ ਅੱਧ ਕੁੱਲ ਤਿੰਨ ਹਜ਼ਾਰ ਪੰਦਰਾਂ ਹੋ ਗਏ। ਇਹ ਵਾਧਾ ਇੱਕ ਛੋਟੀ ਜਿਹੀ ਆਬਾਦੀ ਵਾਲੇ ਸੂਬੇ ਦੇ ਮਹੱਤਵਪੂਰਨ ਹੈ ਤੇ ਨਵੇਂ ਆਉਣ ਵਾਲਿਆਂ ਲਈ ਇੱਕ ਮੰਜ਼ਿਲ ਵੱਲੋਂ ਐਟਲਾਂਟਿਕ ਕੈਨੇਡਾ ਦੀ ਵੱਧ ਰਹੀ ਖਿੱਚ ਨੂੰ ਦਰਸਾਉਂਦਾ ਹੈ। ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਇਸ ਵਾਧੇ ਨੂੰ ਚਲਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ, ਜੋ ਕਿ ਹੁਨਰਮੰਦ ਕਾਮਿਆਂ ਤੇ ਅੰਤਰਰਾਸ਼ਟਰੀ ਗ੍ਰੈਜੂਏਟਾਂ ਲਈ ਸਥਾਈ ਨਿਵਾਸੀਆਂ ਲਈ ਇੱਕ ਮਾਰਗ ਦੀ ਪੇਸ਼ਕਸ਼ ਕਰਦਾ, ਜੋ ਐਟਲਾਂਟਿਕ ਕੈਨੇਡਾ ਵਿੱਚ ਰਹਿਣ ਦਾ ਅਤੇ ਕੰਮ ਕਰਨਾ ਚਾਹੁੰਦੇ ਨੇ। ਤੇ ਉੱਥੇ ਦੱਸ ਦਈਏ ਕਿ ਕਿਊਬਕ ਕੈਨੇਡਾ ਅਤੇ ਫਰੈਂਕਫੋਨ ਪ੍ਰਾਂਤ ਨੇ ਵੀ ਜੂਨ ਵਿੱਚ ਇਮੀਗ੍ਰੇਸ਼ਨ ਦੇ ਅੰਦਰ ਵਾਧਾ ਦੇਖਿਆ। ਨਵੇਂ ਸੂਬੇ ਨਿਵਾਸੀਆਂ ਦੇ ਅੰਦਰ ਦੋ ਪੁਆਇੰਟ ਚਾਰ ਪਰਸੈਂਟ ਵਾਧਾ ਹੋਇਆ। ਸੂਬੇ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਵਿੱਚ ਤੀਹ ਹਜ਼ਾਰ ਤਿੰਨ ਸੌ ਪੰਦਰਾਂ ਨਵੇਂ ਲੋਕ ਜੋ ਆਏ, ਉਹਨਾਂ ਦਾ ਸਵਾਗਤ ਕੀਤਾ। ਕਿਊਬਕ ਫ੍ਰੈਂਚ ਬੋਲਣ ਵਾਲੇ ਤੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਲਈ ਧਿਆਨ ਕੇਂਦਰਿਤ ਦ੍ਰਿੜ ਕਰਦੇ ਹੋਏ ਸੰਘੀ ਪ੍ਰਣਾਲੀ ਤੇ ਵੱਖ ਆਪਣੀ ਖੁਦ ਦੀ ਇਮੀਗ੍ਰੇਸ਼ਨ ਪ੍ਰਣਾਲੀ ਚਲਾਉਂਦਾ ਹੈ। ਪ੍ਰੋਵਿੰਸ ਨੇ ਇਮੀਗ੍ਰੇਸ਼ਨ ਪ੍ਰੋਗਰਾਮ ਜਿਵੇਂ ਕਿ ਕਿਊਬਕ ਸਕਿਲਡ ਵਰਕਰ ਪ੍ਰੋਗਰਾਮ ਅਤੇ Quebec Experience Class program Quebec ਦੇ ਲੇਬਰ ਮਾਰਕੀਟ ਅਤੇ ਸੱਭਿਆਚਾਰ ਲੈਂਡਸਕੇਪ ਦੀਆਂ ਖਾਸ ਲੋੜਾਂ ਨੂੰ ਪੂਰਾ ਕਰਨ ਲਈ ਤਿਆਰ ਕੀਤਾ ਹੈ। ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਅੱਧ ਵਿੱਚ ਕ੍ਰਮਵਾਰ ਚੌਂਤੀ ਹਜ਼ਾਰ ਤਿੰਨ ਸੌ ਪਚੱਤਰ ਅਤੇ ਚੌਂਤੀ ਹਜ਼ਾਰ ਪੰਜ ਸੌ ਪੈਂਤੀ ਨਵੇਂ ਸਥਾਈ ਨਿਵਾਸੀਆਂ ਨਾਲ ਪ੍ਰਵਾਸੀਆਂ ਦਾ ਮੁੱਖ ਪ੍ਰਮੁੱਖ ਸਥਾਨ ਬਣ ਗਿਆ। ਦੋਵੇਂ ਸੂਬੇ ਮਜ਼ਬੂਤ ਅਰਥ ਵਿਵਸਥਾ, ਵਿਭਿੰਨ ਨੌਕਰੀਆਂ ਦੇ ਮੌਕੇ ਅਤੇ ਆਕਰਸ਼ਕ ਜੀਵਨ ਸ਼ੈਲੀ ਨੂੰ ਪੇਸ਼ ਕਰਦੇ ਨੇ, ਜੋ ਉਹਨਾਂ ਨੂੰ ਨਵੇਂ ਆਉਣ ਵਾਲਿਆਂ ਲਈ ਪ੍ਰਸਿੱਧ ਵਿਕਲਪ ਬਣਾਉਂਦੇ ਨੇ। ਪਰ ਹੁਣ ਪ੍ਰਵਾਸੀਆਂ ਦੀ ਵਧਦੀ ਆਮਦ ਕਰਕੇ ਅਲਬਰਟਾ ਵਿੱਚ ਵਧੀ ਹੋਈ ਬੇਰੁਜ਼ਗਾਰੀ ਰਿਪੋਰਟ ਕਰਦੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ।
ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਤੁਸੀਂ ਸਾਡੇ YouTube channel aaj news wala ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਾਡਾ Facebook page ਉਸ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। ਹੋਰ ਖਬਰਾਂ ਦੇਖਣ ਵਾਸਤੇ ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ।